ਕਿਰਾਇਆ ਨਾ ਦੇਣ ਵਾਲੇ ਦੁਕਾਨਦਾਰਾਂ ਤੇ ਜ਼ਿਲ੍ਹਾ ਪ੍ਰਸ਼ਦ ਨੇ ਕੱਸਿਆ ਸਕੰਜਾ 25 ਦੁਕਾਨਾਂ ਕਬਜ਼ੇ ਵਿੱਚ ਲੈ ਕੇ ਕੀਤੀਆਂ ਸੀਲ ਜ਼ਿਲ੍ਹਾ ਪ੍ਰਸ਼ਦ ਗੁਰਦਾਸਪੁਰ ਵੱਲੋਂ ਸਾਲਾਂ ਤੋਂ ਕਿਰਾਇਆ ਨਾ ਦੇਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਅਤੇ ਜ਼ਿਲ੍ਹਾ ਪ੍ਰਸ਼ਦ ਵੱਲੋਂ ਕਿਰਾਏਦਾਰਾਂ ਦੀਆਂ ਦੁਕਾਨਾਂ ਕਬਜ਼ੇ ਵਿੱਚ ਲੈ ਕੇ ਸੀਲ ਕਰ ਦਿੱਤੀਆਂ ਗਈਆਂ ਜ਼ਿਲ੍ਹਾ ਪ੍ਰਸ਼ਦ ਦੀ ਸੈਕਟਰੀ ਜਿੰਨਤ ਖਰਾ ਅਨੁਸਾਰ ਇਹ ਕਾਰਵਾਈ ਅਦਾਲਤ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ ਕਿਉਂਕਿ ਇਹ ਦੁਕਾਨਦਾਰ ਕਈ ਸਾਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਨੂੰ ਦੁਕਾਨਾਂ ਦਾ ਕਿਰਾਇਆ ਨਹੀਂ ਜਮ੍ਹਾਂ ਕਰਵਾ ਰਹੇ ਸਨ ਉੱਥੇ ਦੁਕਾਨਦਾਰਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਕਾਰਵਾਈ ਦਾ ਰੋਸ ਜਤਾਇਆ ਤੇ ਕਿਹਾ ਕਿ ਉਹ ਇੱਕ ਮੁਸ਼ਤ ਵਿੱਚ ਲੱਖਾਂ ਰੁਪਏ ਦਾ ਕਿਰਾਇਆ ਨਹੀਂ ਦੇ ਸਕਦੇ ਜ਼ਿਲ੍ਹਾ ਪ੍ਰੀਸ਼ਦ ਨੂੰ ਹੌਲੀ-ਹੌਲੀ ਕਰਕੇ ਦੁਕਾਨਦਾਰਾਂ ਨੂੰ ਪੈਸੇ ਜਮ੍ਹਾਂ ਕਰਾਉਣ ਲਈ ਦਾ ਮੌਕਾ ਦੇਣਾ ਚਾਹੀਦਾ ਹੈ ਨਹੀਂ ਰਾਜੀ ਲੱਖ ਲਾ ਕਰਵਾਣਾ ਚੱਕ ਦੇ ਦिए ਖਾਣੇ ਨਿਕਾਣ ਵਾਲੇ ਲੱਖ ਲਾ ਜਿਹਦਾ ਗੱਲ ਕਰੋ ਜੀ ਪੈਸੇ ਨਹੀਂ ਲਗਾਵਾ ਕਰਵਾਵਾ ਲੱਖ ਲਾ ਸਮਝ ਰਹਾ ਤਾਂ ਫੇਰ ਕਦੋਂ ਬੰਦ ਕਰਦੇ ਡੱਕਾ ਨਹੀਂ ਆਇਆ 18 ਅਗਸਤ ਨਹੀਂ ਪੁੱਤਰ ਸ਼ੀਰੀ ਰਾਦੇ ਕਲਾਥ ਹਾਊਸ ਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਇਹ ਥੋੜਾ ਗੱਲ ਆਪੀ ਇਹ ਦੁਕਾਨਦਾਰ ਬੰਦੇ ਨੇ ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ ਠੀਕ ਹੈ ਜੀ ਜਦੋਂ ਮਰਜ਼ੀ ਆਪਣੇ ਫੋਰਜਰ ਸਰਕਾਰੀ ਮੁਲਾਜ਼ਮ ਨੇ ਹੜਤਾਲਾ ਕਰਦਣੇ ਜੋ ਵੀ ਆਪਣੇ ਕਰਦਣੇ ਉੱਚੇ ਸਰਕਾਰ ਦੇ ਕੋਈ ਯੋਗ ਨਹੀਂ ਹੈਗਾ ਗੋਬਾਰੀਆਂ ਉਪਰ ਜੋਰ ਨੇ ਇੱਕ ਮੌਕਾ ਦਿਓ ਕਿਰਾਇਆ ਹੈਗੇ ਨੇ ਬਕਾਇਆ ਵਿੱਚ ਚੱਲ ਰਹੀ ਕੋਈ ਗੱਲ ਬਾਤ ਚੱਲਦੀ ਵੀ ਆ ਦਿੱਲੇ ਵੇਣੇ ਕੀ ਕਿਹਾ ਕੋਈ ਕਿਸਦਾ ਕੁੱਸਤਾ ਕਰਾ ਦੇ ਕਿਆ ਕਿਆ ਉਹ ਕਹਿੰਦੇ ਉਹ ਜਿਹੜੇ ਆਪਣੇ ਬੰਦੇ ਨੇ ਵੇ ਸਾਰੇ ਲੋਕ ਕਹਿੰਦੇ ਵੇ ਹਾਂਜੀ ਸਾਰੇ ਕਹਿੰਦੇ ਵੇ ਦੋ ਵਾਹੇ ਆਈ ਸੀ ਹਾਂ ਇੱਕ ਵਾਰ ਇੱਕ ਵਾਰ ਦਿਓ ਵਾਹੇ ਦੋ ਦਗਣਾ ਪਿੱਛੇ ਬੰਦਲੀ ਕਰਵਾਦੇ ਹਾਂ ਦੋ ਦਗਣਾ ਉਹ ਆਲਰੇਡੀ ਬੰਦ ਨੇ ਦਗਣਾ ਉਹ ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ ਨੋਟਿਸ ਦਿਹਾਏ ਦੇ ਨਹੀਂ ਆਏ ਦੇ ਨਹੀਂ ਇਰ ਵੀ ਤੁਸੀਂ ਜੋ ਪੈਸੇ ਦੇ ਜਮਾ ਕਰਾਏ ਦੁਕਾਨਾ ਵਾਲੇ ਨੇ ਤਾਂ ਦਿੱਤੇ ਆ ਆਪਣੇ 50000 ਰੁਪਏ ਮੰਗ ਰਾਇਆ ਦੋ ਮਹੀਨੇ ਬੱਲੇ ਕਿੰਨਾ ਮੰਨਦਾ ਇਹ ਕਰਾਇਆ ਤੇ ਜਨਾ ਇਹ ਕਹਿੰਨੇ ਵੀ ਸਾਡੀਆਂ ਇਨਸਾਲਮੈਂਟ ਆਪਣ ਕਰ ਦਿਓ ਅਸੀਂ ਦੇਣ ਨੂੰ ਤਿਆਰ ਆ ਹੁਣ ਆਪਣੇ ਦੇ ਨਹੀਂ ਆ 50000 ਰੁਪਏ ਹੁਣ ਦੇ ਦੇ ਨਹੀਂ ਮੰਨਦੇ ਵਿੱਚ ਨਹੀਂ ਮੰਨਦੇ ਅਸੀਂ ਤਾਂ ਦੇਣ ਨੂੰ ਤਿਆਰ ਆ ਇਹਨਾਂ ਦਾ ਹਰ ਦੁਕਾਨ ਦਾ ਬਖੋਖੜੇ ਸਮੇ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ ਅੱਜ ਜ਼ਿਲ੍ਹਾ ਪਰੀਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫਾਲੋ ਹੋਈ ਹੈਗੀ ਜੀ ਇਆਂ ਦੁਕਾਨਾਂ ਦਾ ਇਨਫੈਕਟ 16 16 ਲੱਖ 14 ਲੱਖ 15 ਲੱਖ 11 ਲੱਖ ਤੁਸੀਂ ਐਵਰੇਜ ਲਗਾਉ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ ਕਈ 17 ਤੋਂ ਨੇ ਕਈ ਇਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ ਇਹੜੀ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਨਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ ਲੋਕ ਕੋਈ ਨੋਟਿਸ ਵੀ ਭੇਜੇ ਨੇ ਹਾਂਜੀ ਹਾਂਜੀ ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾਂ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇਦਾਂ ਥੋੜਾ ਦੇਣ ਨਾਲ ਜਿਹੜੀ ਦੁਕਾਨਾਂ ਸੀਲ ਕੀਤੀਆਂ ਗਈਆਂ ਉਹ ਫਿਰ ਪਰਮਨੈਂਟਲੀ ਬੰਦ ਰਹਿੰਦੀਆਂ। ਹਾਂ ਉਹਦੀ ਜਲਦੀ ਮਾਨਯੋਗ ਡੀ ਸਾਹਿਬ ਕੋਲ ਅਸੀਂ ਪ੍ਰਮਾਣਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ। ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ। ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰੀਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਰਯੋ ਅਦਾਲਤ ਵੱਲੋਂ ਤਾਂ ਉਹਨਾਂ ਨੂੰ ਹੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ